ਜਿਹੜਾ ਅੱਜ ਐਨਕਾਊਂਟਰ ਹੋਇਆ ਹੈ, ਇਹ ਦੋਸ਼ੀ ਤੁਹਾਨੂੰ ਕਿੱਦਾਂ ਪਤਾ ਲੱਗਾ? ਕਿੱਥੇ ਨਾਕਾ ਲੱਗਾ ਸੀ ਸਾਰੇ ਡਿਟੇਲ?
ਨਾਕਾ ਨਹੀਂ ਜੀ ਇਹ ਅਮ, ਹਾਂਜੀ, ਬੇਸਿਕਲੀ ਇਹਨਾਂ ਦੀ ਭਾਲ ਸੀਗੀ ਸਾਨੂੰ।
ਸਰ, ਕੈਮਰੇ।
ਇਹ ਇਸੀ ਇਲਾਕੇ 'ਚ ਸੀਗੇ, ਇੱਕ ਕਪੂਰਥਲੇ ਦਾ ਤੇ ਇੱਕ ਜੰਡਿਆਲੇ ਦਾ। ਇੱਕ ਦਸ ਮਹੀਨੇ ਜੇਲ੍ਹ ਤੋਂ ਪਹਿਲਾਂ ਬਾਹਰ ਆਇਆ, ਇੱਕ ਛੇ ਮਹੀਨੇ ਪਹਿਲਾਂ ਆਇਆ। ਗੋਲਡੀ ਬਰਾੜ ਦੇ ਨਾਲ ਲਾਰੈਂਸ ਬਿਸ਼ਨੋਈ, ਮੇਨਲੀ ਗੋਲਡੀ ਬਰਾੜ ਦੇ ਨਾਲ ਡਾਇਰੈਕਟ ਸੰਪਰਕ ਸੀਗਾ ਇਹਨਾਂ ਦਾ, ਜੇਲ੍ਹ ਜੇਲ੍ਹ ਵਿੱਚੋਂ ਵੀ ਸੀਗਾ। ਛੇ ਪਲੱਸ ਪਰਚੇ ਦਰਜ ਹੈ ਇਹਨਾਂ ਤੇ, ਮਰਡਰ ਦੇ, ਐਕਸਟੋਰਸ਼ਨ ਦੇ, ਅਟੈਂਪਟ ਟੂ ਮਰਡਰ ਦੇ, ਸਜ਼ਾ ਯਾਫਤਾ ਹੈ। ਤੇ ਪਿੱਛਾ ਕਰ ਰਹੀ ਸੀਗੀ ਪੁਲਿਸ, ਸਾਨੂੰ ਥੋੜਾ ਸ਼ੰਕਾ ਸੀ, ਗੱਡੀ ਦਾ ਨੰਬਰ ਵੀ ਸੀਗਾ ਸਾਡੇ ਕੋਲ ਤੇ ਦੋਨੋਂ ਤੋਂ ਹੌਟ ਚੇਜ਼ ਹੋਇਆ, ਇਹਨਾਂ ਨੇ ਗੱਡੀ ਭਜਾ ਲਈ ਆਪਣੀ। ਫਿਰ ਅੱਗੇ ਜਾ ਕੇ ਅੱਗੇ ਤੋਂ ਜਾ ਕੇ ਬਲੌਕ ਕਰਕੇ ਇਹਨਾਂ ਨੂੰ ਜਦ ਐਪਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ ਤਾਂ ਚਾਰ ਵੈਪਨ ਸੀਗੇ ਇਹਨਾਂ ਦੇ ਕੋਲ ਤੇ ਇਹਨਾਂ ਨੇ ਫਾਇਰਿੰਗ ਕੀਤੀ, ਪੰਜ ਛੇ ਫਾਇਰ ਹੋਏ ਆ ਪੁਲਿਸ ਪਾਰਟੀ ਤੇ ਤੇ ਸਾਡੇ ਗੱਡੀਆਂ 'ਚ ਗੋਲੀਆਂ ਵੀ ਲੱਗੀਆਂ। ਤੇ ਜਵਾਬੀ ਫਾਇਰ 'ਚ ਇਹਨਾਂ ਦਾ ਇੱਕ ਜਿਹੜਾ ਵਿਅਕਤੀ ਹੈ ਉਹ ਇੰਜਰਡ ਹੋਇਆ, ਕ੍ਰਿਟੀਕਲ ਇੰਜਰਡ ਹੈ, ਉਹਨੂੰ ਹਸਪੀਟਲ ਭੇਜਤਾ, ਸਿਵਲ ਹਸਪੀਟਲ। ਇੱਕ ਇੱਕ ਖੇਤ ਦੇ ਭੱਜਣ ਦੀ ਕੋਸ਼ਿਸ਼ ਕੀਤੀ, ਉਹਨੂੰ ਵੀ ਨੈਬ ਕਰ ਲਿਆ ਗਿਆ।
ਤੇ ਸਰ,
ਇਹ ਇਹਨਾਂ ਦਾ ਨਾਮ ਕੀ ਹੈ? ਕਪੂਰਥਲੇ ਵਾਲਾ ਕੌਣ ਹੈ ਤੇ ਬਲਵਿੰਦਰ ਕਿੱਥੇ ਦਾ?
ਇੱਕ ਤਾਂ ਬਲਜਿੰਦਰ ਹੈ ਜੀ, ਬਲਰਾਜ, ਇਹ ਕਪੂਰਥਲੇ ਦਾ, ਤੇ ਦੂਜਾ
ਬਲਰਾਜ ਕਿੱਥੇ ਦਾ?
ਪਵਨ।
ਪਵਨ, ਇਹ ਜੰਡਿਆਲਾ ਦਾ ਹੈ।
ਕਿਹੜੇ ਗੈਂਗ ਦੇ ਸਰ?
ਇਹ ਗੋਲਡੀ ਬਰਾੜ ਦੇ ਨਾਲ ਦੇ ਸੀਗੇ।
ਸਰ, ਕਿੰਨੇ ਵੈਪਨ ਇਹਨਾਂ ਕੋਲ ਬਰਾਮਦ ਹੋਏ?
ਚਾਰ ਵੈਪਨ
ਕਿੰਨੀਆਂ ਗੋਲੀਆਂ ਆਮਨੇ ਸਾਹਮਣੇ ਚੱਲੀਆਂ ਜੀ?
ਟੋਟਲ ਸੋਲਾਂ ਸਤਾਰਾਂ ਚੱਲੀਆਂ ਨਾ ਇਦਾਂ।
ਜਲੰਧਰ ਚ ਕੋਈ ਕ੍ਰਾਈਮ ਇਹਨਾਂ ਨੇ ਕੀਤਾ ਲੇਟੈਸਟ?
ਨਹੀਂ, ਲੇਟੈਸਟ ਨਹੀਂ।
ਤੇ ਪੁਲਿਸ ਦੇ ਜਵਾਨ ਕੋਈ
ਨਹੀਂ ਕੁਛ।
ਨਹੀਂ ਜੀ,
ਤੇ ਇਸ ਇਲਾਕੇ 'ਚ ਕੀ ਕਰਨਾ ਹੈ ਜੀ ਕੁਛ
ਰੋਲ?
ਇਹ ਇਸ ਇਲਾਕੇ 'ਚ ਛੁਪੇ ਹੋਏ ਸੀ ਕਿ ਸਾਨੂੰ ਇਨਫੋਰਮੇਸ਼ਨ ਸੀ ਇਸ ਇਲਾਕੇ 'ਚ।
ਕੋਈ ਵਾਰਦਾਤ ਨੂੰ ਅੰਜਾਮ ਦੇਣਾ?
ਉਹ ਹੋ ਸਕਦਾ ਹੈ ਇਹ ਤਾਂ ਬਹੁਤ ਪ੍ਰੀਲਿਮਿਨਰੀ ਸਟੇਜ ਹੈ, ਇਨਵੈਸਟੀਗੇਸ਼ਨ 'ਚ ਪਤਾ ਲੱਗੇਗਾ।
ਤੇ ਜਿੱਥੇ ਗੋਲੀ ਲੱਗੀ ਉਹਦੇ
ਸਰ, ਇੰਜਰਡ ਤਾਂ ਨਹੀਂ ਹੋਏ ਪੁਲਿਸ ਦੇ?
ਨਹੀਂ, ਪੁਲਿਸ ਵਾਲੇ ਇੰਜਰ ਨਹੀਂ ਹੋਏ।
ਕਿੱਥੇ ਲੱਗੀ ਗੋਲੀ? ਕਿੱਥੇ ਲੱਗੀ ਅ, ਦੋਸ਼ੀ ਦੇ?
ਦੋਸ਼ੀ ਦੇ ਪੱਟ ਦੋ ਗੋਲੀਆਂ ਲੱਗੀਆਂ, ਪੱਟ 'ਚ ਲੱਗੀ ਇੱਕ ਗੁੱਟਿਆਂ ਤੇ ਲੱਗੀ ਹੈ।
ਦੋਨਾਂ ਦੇ ਗੱਡੀ ਕਿਹੜੀ ਸੀਗੀ ਸਰ ਇਹਨਾਂ ਕੋਲ?
ਆਈ ਟਵੰਟੀ ਸੀ ਨਾ, ਇੱਕ ਤੇ
ਦੋਨਾਂ ਦੇ?
ਤੇ ਸਰ, ਪਿੱਛਾ ਕਿੱਥੋਂ ਤੋਂ ਕਰਨਾ ਸ਼ੁਰੂ ਕੀਤਾ ਇਹਨਾਂ ਦਾ?
ਕੋ ਦੋ ਕਿਲੋਮੀਟਰ ਪਹਿਲਾਂ,
ਤੇ ਕਿ- ਕਿੰਨੇ ਕੁ ਵਜੇ ਆਪਾਂ ਨੂੰ ਚੇਸ ਸ਼ੁਰੂ ਕੀਤਾ ਜੀ?
ਦੋ ਕਿਲੋਮੀਟਰ।
ਕਿੰਨੇ ਕੁ ਵਜੇ ਆਪਾਂ ਨੂੰ?
ਕੋ ਦੋ ਦੋ ਘੰਟੇ ਪਹਿਲਾਂ ਦੀ ਗੱਲ।
ਸਰ, ਕਿੰਨੇ ਕੁ ਪਰਚੇ ਇਹਨਾਂ ਤੇ ਪਹਿਲੋਂ ਵੀ ਹੈ?
ਛੇ ਪਲੱਸ ਹੈ ਫਿਲਹਾਲ ਤਾਂ, ਛੇ ਪਲੱਸ ਹੀ ਸਾਨੂੰ ਆਇਡੈਂਟੀਫਾਈ ਹੋਏ, ਹੋਰ ਹੋਣਗੇ ਤੁਹਾਨੂੰ ਦੱਸ ਦਿੱਤਾ ਜਾਊਗਾ।
ਸਰ, ਤਿੰਨਾਂ ਤੇ ਪਰਚੇ ਹੈ ਜੀ?
ਹਾਂ, ਤਿੰਨਾਂ ਤੇ ਪਰਚੇ।
ਹੁਣ ਬੰਦੇ ਟੋਟਲ ਕਿੰਨੇ ਆ ਰਹੇ?
ਟੋਟਲ ਦੋ ਬੰਦੇ ਅਰੈਸਟ ਹੈ, ਇਹਨਾਂ ਦਾ ਇੱਕ ਸਾਥੀ ਹੈ ਉਹਦੀ, ਉਹ ਵੀ ਇਹਨਾਂ ਦੇ ਨਾਲ ਹੀ ਸੀਗਾ, ਅੱਜ ਨਹੀਂ ਨਾਲ ਸੀਗਾ ਬਟ ਨਾਲ ਹੀ ਜਿਹੜੀ ਠਹਿਰ ਹੈ ਉਹਦੇ ਨਾਲ ਹੀ ਹੈ।
ਹੈਲੋ।
ਉਹ ਲੱਗ ਜਾਊਗਾ ਸਾਨੂੰ ਪਤਾ, ਲੱਗਿਆ ਪਤਾ ਉਹ, that is matter of investigation.
ਇੱਥੇ ਇੱਥੇ ਕਿਤੇ ਘਰ ਰਹਿ ਰਹੇ ਸੀ?
ਹਾਂ।